ਪੜ੍ਹਦੇ ਹਾਂ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾ ਰਹੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਪਾਵਨ ਪਵਿੱਤਰ ਮੁਖ ਰਸਨਾ ਤੋਂ ਉਚਾਰਨ ਕਰ ਰਹੇ ਨੇ। ਕਹਿੰਦੇ ਮੇਰੇ ਮਾਧੋ ਜੀ, ਮਾਧੋ ਦਾ ਮਤਲਬ ਹੈ, ਅਰਥ ਹੈ, ਮਾ ਮਤਲਬ ਮਾਇਆ, ਧਵ ਮਤਲਬ ਪਤੀ, ਮਾਇਆ ਦਾ ਪਤੀ। ਮਾਇਆ ਦਾ ਪਤੀ ਕੌਣ ਹੈ? ਇਹ ਜਿੰਨਾ ਵੀ ਸੰਸਾਰ ਹੈ, ਬ੍ਰਹਿਮੰਡ ਹੈ, ਇਹ ਸਾਰੀ ਹੀ ਰੱਬ ਦੀ ਬਣਾਈ ਹੋਈ ਮਾਇਆ ਹੈ। ਤੇ ਗੁਰੂ ਪਿਆਰਿਓ, ਇਸ ਮਾਇਆ ਨੂੰ ਬਣਾਉਣ ਵਾਲਾ ਰੱਬ ਪਰਮੇਸ਼ਰ ਪਤੀ ਹੈ, ਮਾਲਕ ਹੈ। ਇਕੱਲੇ ਨੋਟ ਨਹੀਂ, ਕਰੰਸੀ ਨਹੀਂ, ਇਹਨੂੰ ਮਾਇਆ ਨਹੀਂ, ਪੂਰਾ ਸੰਸਾਰ ਹੀ ਸਤਿਗੁਰਾਂ ਨੇ ਬਾਣੀ ਦੇ ਵਿੱਚ ਮਾਇਆ ਕਹਿ ਕੇ ਸੰਬੋਧਨ ਕੀਤਾ ਹੈ। ਸਤਿਗੁਰ ਕਹਿੰਦੇ ਇਹ ਸਾਰਾ ਜਗਤ ਮਾਇਆ ਹੈ ਤੇ ਇਸ ਮਾਇਆ ਨੂੰ ਬਣਾਉਣ ਵਾਲਾ ਹੈ ਰੱਬ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਤੇ ਸਤਿਗੁਰ ਜੀ ਰੱਬ ਨੂੰ ਸੰਬੋਧਨ ਹੋ ਕੇ ਆਖ ਰਹੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੇ ਮੇਰੇ ਮਾਧੋ, ਹੇ ਮੇਰੇ ਗੋਬਿੰਦ, ਹੇ ਮੇਰੇ ਅਕਾਲ ਪੁਰਖ, ਹੇ ਮੇਰੇ ਵਾਹਿਗੁਰੂ, ਜਿਹੜਾ ਸਤ ਸੰਗਤ ਦੇ ਵਿੱਚ ਆ ਜਾਂਦਾ ਹੈ ਨਾ, ਸਤਿਗੁਰ ਕਹਿੰਦੇ ਉਹ ਤਰ ਜਾਂਦਾ ਹੈ, ਉਹਦਾ ਤਰਨਾ ਤੈਅ ਹੈ। ਕਿਉਂਕਿ ਸਤ ਸੰਗਤ ਦੇ ਵਿੱਚ ਸਿਰਫ ਤੇ ਸਿਰਫ ਰੱਬ ਦੀ ਗੱਲਬਾਤ ਹੁੰਦੀ ਹੈ, ਰੱਬ ਦਾ ਜ਼ਿਕਰ ਹੁੰਦਾ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਸਤ ਸੰਗ ਹੀ ਉਹਨੂੰ ਆਖਿਆ ਜਾਂਦਾ ਜਿੱਥੇ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਸਿਫਤ ਸਲਾਹ ਹੋਵੇ, ਉਹੀ ਸਤਸੰਗ ਹੈ। ਅਸੀਂ ਮਨੁੱਖਾਂ ਦੇ, ਲੋਕਾਂ ਦੇ ਇਕੱਠ ਨੂੰ ਸਤਸੰਗ ਨਹੀਂ ਕਹਿੰਦੇ। ਤੇ ਗੁਰੂ ਪਿਆਰਿਓ, ਇਕੱਠ ਤਾਂ ਮੇਲਿਆਂ ਵਿੱਚ ਵੀ ਹੁੰਦੇ ਨੇ, ਵਿਆਹ ਸ਼ਾਦੀਆਂ ਵਿੱਚ ਵੀ ਹੁੰਦੇ ਨੇ, ਇਕੱਠ ਤਾਂ ਤੁਸੀਂ ਵੇਖੋ ਵੱਡੀਆਂ ਵੱਡੀਆਂ ਰੈਲੀਆਂ ਨਿਕਲਦੀਆਂ ਨੇ ਉੱਥੇ ਵੀ ਹੁੰਦੇ ਨੇ। 10 ਲੋਕ ਲੜ ਪੈਣ ਜਾਂ 2 ਲੋਕ ਵੀ ਲੜ ਪੈਣ, ਇਕੱਠ ਤਾਂ ਉੱਥੇ ਵੀ ਹੋ ਜਾਂਦਾ। ਇਕੱਠ ਨੂੰ ਸਤਸੰਗ ਨਹੀਂ ਆਖਿਆ ਗਿਆ। ਸਤ ਸੰਗਤ ਕਿਹਨੂੰ ਆਖਿਆ ਗਿਆ? ਸਾਧ ਸੰਗਤ ਕਿਹਨੂੰ ਆਖਿਆ ਗਿਆ? ਸਾਧ ਆਖਿਆ ਗਿਆ ਗੁਰੂ ਨੂੰ ਤੇ ਸੰਗਤ ਆਖਿਆ ਗਿਆ ਗੁਰੂ ਦੀ ਹਜ਼ੂਰੀ ਦੇ ਵਿੱਚ ਜੁੜਨ ਵਾਲੇ ਗੁਰੂ ਪਿਆਰਿਆਂ ਨੂੰ। ਆਖੋ ਸਤਨਾਮ। ਜੇ ਹੋਰ ਆਪਾਂ ਡੂੰਘਾਈ ਦੇ ਵਿੱਚ ਜਾ ਕੇ ਅਰਥ ਕਰੀਏ ਤਾਂ ਸਾਧ ਦਾ ਅਰਥ ਹੈ ਗੁਰੂ, ਸੰਗਤ ਦਾ ਅਰਥ ਹੈ ਗੁਰੂ ਦਾ ਉਪਦੇਸ਼। ਗੁਰੂ ਦੇ ਉਪਦੇਸ਼ ਨਾਲ ਜੁੜਨਾ, ਗੁਰੂ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾਉਣਾ, ਸਤਿਗੁਰ ਕਹਿੰਦੇ ਇਹ ਅਸਲੀ ਸਤਸੰਗ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਇੱਥੇ ਸੰਗਤ ਦੀ ਵਡਿਆਈ ਕਰਦੇ ਨੇ। ਜਿਹੜੇ ਗੁਰੂ ਕੋਲ ਆਉਂਦੇ ਨੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰੂ ਨਾਲ ਜੁੜਦੇ ਨੇ, ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰਦੇ ਨੇ, ਸਤਿਗੁਰਾਂ ਨੇ ਉਹਨਾਂ ਨੂੰ ਵੀ ਸਤ ਸੰਗਤ ਦਾ ਦਰਜਾ ਦਿੱਤਾ ਹੈ। ਕੀ ਕਹਿ ਰਹੇ ਨੇ? ਮੇਰੇ ਮਾਧੋ ਜੀ, ਹੇ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਗੁਰੂ ਦੀ ਸੰਗਤ ਵਿੱਚ ਆ ਜਾਂਦਾ ਹੈ ਭਾਈ, ਉਹ ਤਰ ਜਾਂਦਾ ਹੈ। ਕਿਵੇਂ ਤਰਦਾ? ਸਤਿਗੁਰ ਅੱਗੇ ਉਦਾਹਰਨ ਵੀ ਦਿੰਦੇ ਨੇ। ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦ ਦਾ ਅਰਥ ਹੈ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਮਿਹਰ ਦੇ ਨਾਲ ਸਤਿਗੁਰ ਕਹਿੰਦੇ ਪਰਮ ਪਦ ਪਾਇਆ। ਪਰਮ ਮਤਲਬ ਸਭ ਤੋਂ ਸ਼੍ਰੇਸ਼ਟ, ਪਦ ਮਤਲਬ ਦਰਜਾ, ਪਾਇਆ ਦਾ ਮਤਲਬ ਉਹ ਪਾ ਲੈਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦੀ ਮਿਹਰ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਉਹ ਮਨੁੱਖ ਅਡੋਲਤਾ ਵਾਲੀ ਉੱਚੀ ਆਤਮਿਕ ਅਵਸਥਾ ਨੂੰ ਪਾ ਲੈਂਦੇ ਨੇ। ਉਹ ਮਨੁੱਖ ਫਿਰ ਡੋਲਦੇ ਨਹੀਂ। ਜਿਹੜਾ ਗੁਰੂ ਦੇ ਨਾਲ ਜੁੜ ਗਿਆ, ਜਿਹਦੇ ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਸਤਿਗੁਰ ਕਹਿੰਦੇ ਉਹ ਪਰਮ ਪਦ ਨੂੰ ਪਾ ਲੈਂਦਾ, ਉੱਚੀ ਆਤਮਿਕ ਅਵਸਥਾ ਨੂੰ ਪਾ ਲੈਂਦਾ। ਵੱਡੇ ਵੱਡੇ ਫਿਰ ਭਾਵੇਂ ਆਪਣੇ ਆਪ ਨੂੰ ਯੋਧੇ, ਮਹਾਬਲੀ, ਸੂਰਮੇ ਕਹਾਉਣ ਵਾਲੇ, ਇੱਥੋਂ ਤੱਕ ਕਿ ਵੱਡੇ ਵੱਡੇ ਜ਼ਾਲਮ ਕਹਾਉਣ ਵਾਲੇ ਵੀ ਉਹ ਰੱਬ ਦੇ ਪਿਆਰੇ ਦੀ ਉਹ ਅਵਸਥਾ ਨੂੰ ਤੋੜ ਨਹੀਂ ਸਕਦੇ। ਭਾਈ ਮਨੀ ਸਿੰਘ ਜੀ ਵੇਖੋ, ਇਤਿਹਾਸ ਦੇ ਵਿੱਚ ਉਹਨਾਂ ਨੇ ਸਤਿਗੁਰਾਂ ਦੀ ਉੱਚੀ ਮੱਤ ਜਿਹੜੀ ਬਖਸ਼ਿਸ਼ ਕੀਤੀ ਹੋਈ ਸੀ, ਉਹ ਮੱਤ ਨੂੰ ਧਾਰਨ ਕੀਤਾ ਹੋਇਆ ਸੀ, ਉਹ ਉਪਦੇਸ਼ ਨੂੰ ਧਾਰਨ ਕਰਕੇ ਆਪਣੀ ਉੱਚੀ ਮੱਤ ਬਣਾਈ ਹੋਈ ਸੀ। ਜਲਾਦ ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟ ਰਿਹਾ ਹੈ, ਪਰ ਭਾਈ ਮਨੀ ਸਿੰਘ ਜੀ ਅਡੋਲ ਬੈਠੇ ਨੇ। ਭਾਈ ਮਨੀ ਸਿੰਘ ਜੀ ਦਾ ਉਹ ਤਾਂ ਗੁੱਟ ਤੋਂ ਵੱਢਣ ਲੱਗਿਆ ਸੀ ਤੇ ਭਾਈ ਮਨੀ ਸਿੰਘ ਜੀ ਨੇ ਉਹਨੂੰ ਗੁੱਟ ਤੋਂ ਫੜ ਲਿਆ ਜਲਾਦ ਨੂੰ। ਕਹਿੰਦੇ ਗੱਲ ਸੁਣ ਭਾਈ, ਤੈਨੂੰ ਕੀ ਹੁਕਮ ਹੋਇਆ? ਜ਼ਕਰੀਆ ਖਾਨ ਨੇ ਕੀ ਹੁਕਮ ਕੀਤਾ ਤੈਨੂੰ? ਤੇ ਉਹ ਜਲਾਦ ਆਖਦਾ ਜੀ ਬੰਦ ਬੰਦ ਕੱਟਣਾ। ਕਹਿੰਦੇ ਜੇ ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ, ਭਾਈ ਮਨੀ ਸਿੰਘ ਜੀ ਕਹਿੰਦੇ ਫਿਰ ਇਹ ਜਿਹੜਾ ਤੂੰ ਮੇਰਾ ਗੁੱਟ ਫੜਿਆ, ਗੁੱਟ ਤੇ ਕਿਉਂ ਟੱਕ ਲਾਉਣ ਲੱਗਿਆ? ਮੇਰਾ ਬੰਦ ਬੰਦ ਤਾਂ ਮੇਰੀ ਉਂਗਲ ਦੇ ਇੱਕ ਪੋਟੇ ਤੋਂ ਸ਼ੁਰੂ ਹੁੰਦਾ। ਇਹ ਹੈ ਉੱਚੀ ਆਤਮਿਕ ਅਵਸਥਾ। ਜਿਹੜਾ ਇਸ ਅਵਸਥਾ ਨੂੰ ਹਾਸਲ ਕਰ ਲੈਂਦਾ ਨਾ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਜੀਵਨ ਵਿੱਚ ਤਰ ਜਾਂਦਾ ਹੈ। ਕਿਵੇਂ ਤਰਦਾ ਹੈ? ਸੂਕੇ ਕਾਸ਼ਟ ਹਰਿਆ। ਕਾਸ਼ਟ ਦਾ ਮਤਲਬ ਹੈ ਲੱਕੜ। ਜਿਵੇਂ ਸੁੱਕੇ ਹੋਏ ਦਰਖਤ ਹੋਣ ਨਾ, ਜਿਵੇਂ ਸੁੱਕੇ ਹੋਏ ਦਰਖਤ ਨੂੰ ਜਦੋਂ ਪਾਣੀ ਪਾਉਂਦੇ ਹਾਂ, ਉਹਦੀ ਸੇਵਾ ਸੰਭਾਲ ਕਰਦੇ ਹਾਂ, ਉਹ ਹਰਾ ਹੋ ਜਾਂਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਗੁਰੂ ਦੇ ਨਾਲ ਜੁੜ ਕੇ ਹੇ ਮਨੁੱਖ, ਤੇਰਾ ਜਿਹੜਾ ਜੀਵਨ ਸੁੱਕਿਆ ਪਿਆ ਹੈ, ਕੁਮਲਾਇਆ ਪਿਆ ਹੈ। ਹੁਣ ਆਪਾਂ ਦਰਖਤ ਵੇਖਦੇ ਹਾਂ ਨਾ, ਕੋਈ ਦਰਖਤ ਸੁੱਕਿਆ ਹੋਵੇ, ਨਾ ਤਾਂ ਉਹਨੂੰ ਪੱਤੇ ਲੱਗੇ ਹੁੰਦੇ ਨੇ, ਨਾ ਉਹਦੀ ਛਾਂ ਹੁੰਦੀ ਹੈ ਤੇ ਨਾ ਉਹਨੂੰ ਫਲ ਫਰੂਟ ਲੱਗਦੇ ਨੇ, ਕੋਈ ਫਲ ਵੀ ਨਹੀਂ ਲੱਗਦਾ ਤੇ ਨਾ ਉਹਦੇ ਅਸੀਂ ਛਾਵੇਂ ਬਹਿੰਦੇ ਹਾਂ ਜਿਹੜਾ ਸੁੱਕਿਆ ਹੋਇਆ ਦਰਖਤ ਹੋਵੇ। ਅੱਗੇ ਹੁਣ ਗਰਮੀਆਂ ਆਉਣੀਆਂ ਨੇ ਨਾ, ਤਪਸ਼ ਪੈਣੀ ਹੈ, ਗਰਮੀ ਪੈਣੀ ਹੈ, ਅਸੀਂ ਉਹ ਦਰਖਤ ਦੀ ਛਾਂ ਹੇਠ ਖੜ੍ਹੇ ਹੋਵਾਂਗੇ ਜਿਹਨੂੰ ਵਧੀਆ ਪੱਤੇ, ਫੁੱਲ, ਫਲ ਵੀ ਲੱਗੇ ਹੋਣ, ਤਾਂ ਜੋ ਉਹਦੀ ਛਾਂ ਦਾ ਤਾਂ ਆਨੰਦ ਮਾਣ ਲਵਾਂਗੇ, ਪਰ ਸੁੱਕੇ ਦਰਖਤ ਥੱਲੇ ਕੋਈ ਨਹੀਂ ਖੜ੍ਹਦਾ। ਤੇ ਗੁਰੂ ਪਿਆਰਿਓ, ਇਸੇ ਤਰ੍ਹਾਂ ਸਾਡਾ ਜੀਵਨ ਹੈ। ਸਾਡਾ ਜੀਵਨ ਵੀ ਇੱਕ ਸੁੱਕੇ ਦਰਖਤ ਤਰ੍ਹਾਂ ਬਣਿਆ ਹੋਇਆ। ਮਨ ਦੇ ਵਿੱਚ ਹਮੇਸ਼ਾ ਦੂਜੇ ਪ੍ਰਤੀ ਈਰਖਾ ਰਹਿਣੀ, ਹਰ ਵਕਤ ਸੜੇ ਹੋਏ ਰਹਿਣਾ, ਹਰ ਵਕਤ ਭੈੜੀਆਂ ਵਿਚਾਰਾਂ ਸੋਚਦੇ ਰਹਿਣਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੂੰ ਵੀ ਇੱਕ ਸੁੱਕਿਆ ਹੋਇਆ ਦਰਖਤ ਹੀ ਹੈ, ਸੁੱਕੀ ਹੋਈ ਲੱਕੜ ਵਾਂਗ ਹੈ, ਪਰ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆ, ਸਤਿਗੁਰ ਕਿਰਪਾ ਕਰਨਗੇ, ਸਤਿਗੁਰ ਮਿਹਰ ਕਰਨਗੇ। ਜਦੋਂ ਉਹਨਾਂ ਨੇ ਤੈਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਰੂਪੀ ਜਲ ਦੇ ਨਾਲ ਜੋੜ ਦਿੱਤਾ, ਜਦੋਂ ਤੈਨੂੰ ਪਰਮਾਤਮਾ ਨੇ ਪਰਮਾਤਮਾ ਦਾ ਨਾਮ ਰੂਪੀ ਜਲ ਪਾ ਦਿੱਤਾ ਨਾ ਤੇਰੇ ਜੀਵਨ ਦੇ ਵਿੱਚ, ਤਾਂ ਸਤਿਗੁਰ ਕਹਿੰਦੇ ਸੂਕੇ ਕਾਸ਼ਟ ਹਰਿਆ, ਤੂੰ ਅੰਦਰੋਂ ਹਰਿਆ ਭਰਿਆ ਹੋ ਜਾਏਗਾ। ਤੇਰੇ ਅੰਦਰੋਂ ਦੂਜਿਆਂ ਪ੍ਰਤੀ ਦਵੈਸ਼ ਭਾਵਨਾ, ਈਰਖਾ, ਨਫ਼ਰਤ, ਸਾੜਾ, ਸਤਿਗੁਰ ਕਹਿੰਦੇ ਸਭ ਕੁਝ ਮੁੱਕ ਜਾਏਗਾ। ਪਰ ਤੈਨੂੰ ਕਰਨਾ ਕੀ ਪਏਗਾ? ਤੈਨੂੰ ਸੰਗਤ ਵਿੱਚ ਆਉਣਾ ਪਏਗਾ। ਸਤ ਸੰਗਤ ਮਿਲੇ ਸੋ ਤਰਿਆ, ਜਿਹੜਾ ਸੰਗਤ ਵਿੱਚ ਆ ਜਾਂਦਾ ਉਹ ਤਰ ਜਾਂਦਾ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਸਤਿਗੁਰਾਂ ਦੀ ਸੰਗਤ ਕੀਤੀ, ਉਹ ਵੱਡੇ ਤੋਂ ਵੱਡੇ ਗੁਨਾਹਗਾਰ ਕਿਉਂ ਨਹੀਂ ਸਨ, ਉਹ ਸਭ ਆਪਣਾ ਜੀਵਨ ਬਖਸ਼ਾ ਕੇ ਚਲੇ ਗਏ। ਭਾਵੇਂ ਕਿ ਉਹ ਸੱਜਣ ਠੱਗ ਸਨ, ਭਾਵੇਂ ਕਿ ਕੌਡੇ ਭੀਲ ਵਰਗੇ ਜਿਨ੍ਹਾਂ ਨੂੰ ਕੌਡੇ ਰਾਖਸ਼ ਆਖਿਆ ਗਿਆ, ਜਦੋਂ ਇੱਕ ਵਾਰ ਸਤਿਗੁਰਾਂ ਦੀ ਸੰਗਤ ਵਿੱਚ ਆ ਗਏ ਨਾ, ਗੁਰਾਂ ਦੇ ਉਪਦੇਸ਼ ਨੂੰ ਮੰਨ ਲਿਆ, ਸਤਿਗੁਰਾਂ ਨੇ ਸੁੱਕਿਆਂ ਤੋਂ ਹਰੇ ਬਣਾ ਦਿੱਤਾ, ਸਤਿਗੁਰਾਂ ਨੇ ਉਹਨਾਂ ਦਾ ਜੀਵਨ ਬਦਲ ਦਿੱਤਾ। ਤੇ ਗੁਰੂ ਪਿਆਰੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਰਹਾਉ ਵਾਲੇ ਬੰਦ ਵਿੱਚ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ।